ਜੀ ਕੀ ਫਤਿਹ। ਅੱਜ ਆਪਾਂ ਇੱਕ ਸਾਲ ਬਾਅਦ ਇਕੱਠੇ ਹੋਏ ਆ। ਪਿਛਲੇ ਸਾਲ ਤਿੰਨ ਤਰੀਕ ਨੂੰ ਲੁਧਿਆਣੇ ਆਪਾਂ ਬੁੱਢੇ ਦਰਿਆ ਨੂੰ ਪੈਂਦੀਆਂ ਜ਼ਹਿਰਾਂ ਨੂੰ ਬੰਨ੍ਹ ਮਾਰਨ ਲਈ ਸੱਦਾ ਦਿੱਤਾ ਸੀਗਾ। ਉਦੋਂ ਵੀ ਤੁਹਾਨੂੰ ਪਤਾ ਵੀ ਕੀ ਕੁਛ ਹੋਇਆ, ਸਾਰਾ ਲੁਧਿਆਣਾ ਸੀਲ ਕਰਤਾ ਸੀਗਾ। ਇੱਕ ਸਾਲ ਬਾਅਦ ਗੱਲ ਉੱਥੇ ਹੀ ਖੜੀ ਆ। ਗੱਲ ਉੱਥੇ ਕਿਉਂ ਖੜੀ ਆ? ਗੱਲ ਇਸ ਕਰਕੇ ਖੜੀ ਆ, ਹੁਣ ਬਲਾਕ ਸੰਮਤੀ ਦੀਆਂ ਚੋਣਾਂ ਆ ਗਈਆਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆ ਗਈਆਂ, ਉੱਥੇ ਗਲਾਸੀ ਖੜਕਣੀ ਆ। ਸਾਡੇ ਲੋਕ ਕੋਈ ਪੌਏ ਮਾਰ, ਕੋਈ ਅਧੀਏ ਮਾਰ, ਕੋਈ ਭੁੱਕੀ ਮਾਰ, ਕੋਈ ਔਲਾ ਝੰਡਾ, ਕੋਈ ਔਲਾ ਝੰਡਾ, ਲੋਕਾਂ ਕੋਲੇ ਆਹੀ ਕੰਮ ਆ। ਐਡਾ ਵੱਡਾ ਮੁੱਦਾ ਆ। ਜਿੰਨੇ ਬੰਦੇ ਅੱਜ ਇੱਥੇ ਆਏ ਆ, ਜਾਗਦੀਆਂ ਜ਼ਮੀਰਾਂ ਵਾਲੇ ਆ, ਸਲਾਮ ਆ ਤੁਹਾਡੇ ਜਿਉਂਦੇ ਸਿਰਾਂ ਨੂੰ। ਤਿੰਨ ਕਰੋੜ ਬੰਦਾ ਪੀੜਤ ਆ, ਬਾਈ ਅਮਿਤੋਜ ਖੜਾ, ਰੋਮਨ ਵਰਗੇ ਖੜੇ ਆ, ਉਹ ਲੈ ਕੇ ਬੀਕਾਨੇਰ ਤੋਂ, ਜੈਸਲਮੇਰ ਤੋਂ, ਦੱਖਣੀ ਮਾਲਵੇ ਤੋਂ ਸਾਰੇ ਲੋਕ ਜ਼ਹਿਰਾਂ ਪੀ ਕੇ ਮਰ ਰਹੇ ਆ। ਆ ਇੱਕ ਫੈਕਟਰੀ ਬੰਦ ਹੋਈ ਐ ਜੀਰੇ ਵਾਲੀ, ਨਵੀਆਂ ਵੀਹ ਹੋਰ ਲਾਉਣ ਨੂੰ ਤਿਆਰ ਆ। ਤਲਵੰਡੀ ਅਗਲੇ ਵਾਲੇ ਖੜੇ ਆ, ਕਮਾਲੂ ਵਾਲੇ ਖੜੇ ਆ, ਹੋਰ ਆ ਜਹਾਂਗੀਰ ਆ, ਮੁਸ਼ਕਾਬਾਦ, ਕਿੰਨੀਆਂ ਫੈਕਟਰੀਆਂ ਹੋਰ ਲਾਈ ਜਾਂਦੇ ਆ। ਆਪਣੀ ਆਸ ਦੇ ਕੋਲੇ, ਚਮਕੌਰ ਸਾਹਿਬ ਦੇ ਕੋਲੇ ਕਿਹੜਾ ਪਿੰਡ ਆ ਉਹ, ਉੱਥੇ ਲਾਈ ਜਾਂਦੇ ਆ। ਸੋ ਇਸ ਕਰਕੇ ਸਵਾਲ ਇਹ ਆ ਵੀ ਲੋਕਾਂ ਦੇ ਮੁੱਦੇ ਹੀ ਹੈ ਨਹੀਂ। ਲੋਕਾਂ ਲਈ ਪਾਣੀ, ਹਵਾ, ਧਰਤੀ, ਬੋਲੀ, ਆਪਣੀਆਂ ਨਸਲਾਂ ਕੋਈ ਮੁੱਦਾ ਨਹੀਂ। ਆਹ ਬੀਬੀ ਜਿਹੜੀ ਇੱਥੇ ਲਾਈ ਆ, ਚੇਅਰਪਰਸਨ ਆ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ, ਇਹ ਬੀਬੀ ਵੀ ਦਿੱਲੀ ਤੋਂ ਲਿਆ ਕੇ ਲਾਈ ਹੈ, ਅੱਜ ਹੈ ਹੀ ਨਹੀਂ ਕਹਿੰਦੇ ਇੱਥੇ। ਹੁਣ ਦਿੱਲੀ ਵਾਲੀ ਬੀਬੀ ਨੂੰ ਕੀ ਪਤਾ ਵੀ ਇੱਥੇ ਭਾਈ ਪੰਜਾਬ ਦੇ ਲੋਕ ਜ਼ਹਿਰਾਂ ਪੀਂਦੇ ਆ, ਕੀ ਖਾਂਦੇ ਆ, ਹਵਾ 'ਚੋਂ ਕੀ ਸਾਹ ਲੈ ਰਹੇ ਆ, ਕੋਈ ਲੈਣਾ ਦੇਣਾ ਨਹੀਂ। ਇਹ ਪਹਿਲਾਂ ਵੀ ਅਸੀਂ ਮੁੱਦਾ ਉਠਾਇਆ ਸੀ ਵੀ ਜਿੰਨੇ ਪੰਜਾਬ ਦੇ ਵੱਖ-ਵੱਖ ਅਦਾਰੇ ਆ, ਸਾਰਿਆਂ ਦੇ ਮਹਿਕਮਿਆਂ ਦੇ ਉੱਤੇ ਲਿਆ ਕੇ ਦਿੱਲੀ ਤੋਂ ਬੰਦੇ ਲਿਆ ਕੇ ਬਿਠਾ ਦੇ ਫਿੱਟ ਕਰਤੇ। ਹੁਣ ਤੁਹਾਡੇ ਸਾਹਮਣੇ ਆ, ਇਹੀ ਭਗਵੰਤ ਮਾਨ ਕਹਿੰਦਾ ਕਿ ਦੇਖੋ ਜੀ ਜ਼ਹਿਰਾਂ ਪਾ ਰਹੀਆਂ ਫੈਕਟਰੀਆਂ ਧਰਤੀ ਹੇਠਾਂ ਬੋਰ ਕਰਕੇ। ਦੂਜੇ ਪਾਸੇ ਜਿਹੜਾ ਲੁਧਿਆਣੋਂ ਜਿੱਤਿਆ ਐਮਐਲਏ ਜਿਮਨੀ ਚੋਣ ਦੇ ਵਿੱਚ ਅਰੋੜਾ, ਉਹ ਮੰਤਰੀ ਬਣਾਤਾ, ਡਿਪਾਰਟਮੈਂਟ ਕਿਹੜਾ ਦਿੱਤਾ ਉਹਨੂੰ? ਆਹੀ ਇੰਡਸਟਰੀ ਵਾਲਾ, ਜਿਹੜਾ ਬੰਦਾ ਤੀਹ ਪੈਂਤੀ ਸਾਲ ਤੋਂ ਜ਼ਹਿਰਾਂ ਪਾ ਰਿਹਾ ਸਤਲੁਜ ਦੇ ਵਿੱਚ, ਬੁੱਢੇ ਦਰਿਆ 'ਚ ਲੋਕਾਂ ਨੂੰ ਮਾਰ ਰਿਹਾ, ਲੋਕਾਂ ਦਾ ਕਾਤਲ ਹੈ, ਉਹਨੂੰ ਮੰਤਰੀ ਬਣਾ ਕੇ ਉਹਦਾ ਵੀ ਉਹੀ ਦੇਤਾ ਜਿਹਨੇ ਦੁੱਧ ਦੀ ਰਾਖੀ ਬਿੱਲਾ ਬਿਠਾਤਾ। ਉਹ ਇੱਥੇ ਨਹੀਂ ਗੱਲ ਖੜਨੀ। ਆ ਚੜੇ ਤੁਰੇ ਆਉਂਦੇ ਆ। ਆ ਤੁਹਾਡੀ ਯੂਨੀਵਰਸਿਟੀ ਵਾਲਾ ਮੁੱਦਾ ਇੱਕ ਵਾਰੀ ਇਹ ਮੁੱਕਿਆ ਨਹੀਂ, ਪਿੱਛੇ ਹਟਿਆ ਗੱਲਾਂ। ਆਰਟੀਕਲ ਦੋ ਸੌ ਚਾਲੀ ਦੇ ਅਧੀਨ ਲਿਆ ਕੇ ਚੰਡੀਗੜ੍ਹ ਖੋਹਣਾ, ਨਾਲ ਪੰਜਾਬ ਦਾ ਇਲਾਕਾ ਕੱਟ ਕੇ ਉਹਨੂੰ ਲਾਉਣਾ, ਉਹਨੂੰ ਵੱਖਰੀ ਸਟੇਟ ਬਣਾਉਣਾ, ਅਗਲੇ ਸੈਸ਼ਨ 'ਚ ਲਿਆਉਣਗੇ।
ਆ ਬਿਜਲੀ ਵਾਲਾ ਬਿੱਲ ਆ ਗਿਆ, ਹੁਣ ਹੋਰ ਬੰਝ ਸੁਣ ਲਓ ਗੱਡਿਆ ਗਿਆ ਤੁਹਾਡੇ ਲਈ। ਆ ਜਿਹੜਾ ਕਹਿੰਦੇ ਆ ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਬੋਲੀ, ਉਹ ਹੁਣ ਕਹਿੰਦੇ ਇੱਕ ਦੇਸ਼ ਇੱਕ ਲੈਂਡ ਇੱਕ ਜਿਹੜਾ ਰੈਵਨਿਊ ਆ, ਥੋੜਾ ਮਾਰ ਕਾਰਡ ਆ। ਅੱਜ ਸਾਡੀਆਂ ਜਿੰਨੀਆਂ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਮਾਰ ਕਾਰਡ ਹੁੰਦਾ ਰੈਵਨਿਊ ਆ, ਉਹ ਸਾਰਾ ਕਿਹਦੇ ਕੋਲੇ ਆ? ਸਰਕਾਰ ਪੰਜਾਬ ਕੋਲੇ ਆ ਨਾ। ਇਹ ਸਾਰਾ ਸੋਡਾ ਸੈਂਟਰ ਦੇ ਕੋਲੇ ਜਾਣ ਜਾ ਰਿਹਾ। ਉੱਥੋਂ ਬੈਠੇ ਕਾਨੂੰਨ ਬਣਾਉਣਗੇ, ਕਿਹੜਾ ਲੈਂਡ ਐਕੁਜੀਸ਼ਨ ਐਕਟ ਲੈ ਕੇ ਆਉਣਾ ਹੈ, ਕਿੱਥੇ ਸੜਕਾਂ ਕੱਢਣੀਆਂ, ਕਿੱਥੇ ਰੇਲ ਦੀ ਲੀਹ ਬਣਾਉਣੀ ਹੈ, ਕਿਹੜਾ ਕਾਰਖਾਨਾ ਬਣਾਉਣਾ ਹੈ, ਕਿਹੜੀ ਤੁਹਾਡੀ ਜ਼ਮੀਨ ਖੋਹ ਕੇ ਕਲੋਨੀ ਕੱਟਣੀ ਹੈ, ਕਿਹੜੀ ਤੁਹਾਡੀ ਜ਼ਮੀਨ ਖੋਹ ਕੇ ਵੱਡੇ ਘਰਾਣਿਆਂ ਨੂੰ ਦੇਣੀ ਆ। ਆ ਸਟੈਂਡਿੰਗ ਕਮੇਟੀ ਕੋਲ ਚਲਿਆ ਗਿਆ ਉਹ ਪਾਸ ਹੋਣ ਲਈ, ਉੱਥੋਂ ਲਿਆ ਕੇ ਲੋਕ ਸਭਾ ਰਾਜ ਸਭਾ 'ਚ ਪਾਸ ਕਰਕੇ ਕਾਨੂੰਨ ਬਣਾ ਕੇ ਖੜੇ ਆ ਦੁਬਾਰੇ ਆਏ। ਪਰ ਸਾਡੇ ਲੋਕ ਸੁੱਤੇ ਪਏ ਆ ਘਰਾਂ 'ਚ। ਆਹੀ ਤੁਰੇ ਆਉਂਦੇ ਸੀਗੇ, ਥਲੀ ਖੜਾ ਪੱਤਰਕਾਰ, ਇਹ ਕਹਿੰਦਾ ਲੋਕ ਤੁਹਾਨੂੰ ਪਤਾ ਕੀ ਕਹਿੰਦੇ ਆ, ਵਿਹਲੜ ਆ, ਰੋਜ਼ ਝੰਡੇ ਡੰਡਾ ਪਾ ਲੈਂਦੇ ਆ। ਹੱਦ ਹੋ ਗਈ ਯਾਰ। ਅਸੀਂ ਤੁਹਾਡੀਆਂ ਨਸਲਾਂ ਬਚਾਉਣ ਦੀ ਗੱਲ ਕਰ ਰਹੇ ਆ, ਤੁਹਾਡੇ ਪਾਣੀ, ਬੋਲੀ, ਇਤਿਹਾਸ, ਤੁਹਾਡੀ ਧਰਤੀ, ਆ ਡੈਮੋਗ੍ਰਾਫੀ ਜਿਹੜੀ ਬਦਲੀ ਜਾ ਰਹੀ ਆ ਪੰਜਾਬ ਦੀ। ਕਿੰਨੇ ਚਿਰ ਤੋਂ ਬਾਈ ਅਮਿਤੋਜ ਖੜਾ ਹੀ ਰੌਲਾ ਪਾ ਰਹੇ ਆ ਬਾਈ, ਇਹਦੇ ਲਈ ਕਾਨੂੰਨ ਬਣਨਾ ਚਾਹੀਦਾ। ਪੰਜਾਬ ਅੰਦਰ ਵੋਟ ਬਣਾਉਣ ਲਈ, ਪੰਜਾਬ ਅੰਦਰ ਜ਼ਮੀਨ ਲੈਣ ਲਈ, ਪੰਜਾਬ ਅੰਦਰ ਨੌਕਰੀ ਲੈਣ ਦੇ ਲਈ ਕਾਨੂੰਨ ਬਣਨੇ ਚਾਹੀਦਾ। ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਨਹੀਂ ਬਣਾ ਰਿਹਾ ਕੋਈ। ਆ ਨੌਕਰੀਆਂ ਦੀ ਗੱਲ ਦੇਖ ਲਓ, ਸੱਠ ਤੋਂ ਸੱਤਰ ਫੀਸਦੀ ਨੌਕਰੀਆਂ ਪੰਜਾਬ ਦੀਆਂ ਬਾਹਰਲੇ ਸੂਬਿਆਂ ਦੇ ਲੋਕ ਲੈ ਰਹੇ ਆ ਤੇ ਪੰਜਾਬ ਵਾਲੇ ਛਿੱਤਰ ਖਾ ਰਹੇ ਆ। ਰੁਜ਼ਗਾਰ ਮੰਗਦੇ ਨੌਜਵਾਨ ਕੁੱਟੇ ਜਾ ਰਹੇ ਆ, ਕੁੜੀਆਂ ਕੁੱਟੀਆਂ ਜਾ ਰਹੀਆਂ, ਗੁੱਤਾਂ ਪੱਟੀਆਂ ਜਾ ਰਹੀਆਂ, ਪੱਗਾਂ ਲਾਹੀਆਂ ਜਾ ਰਹੀਆਂ। ਔਰ ਰੋਡਵੇਜ਼ ਨਾਲ ਕੀ ਹੋਇਆ ਪਿੱਛੇ ਹੁਣ ਦੇਖ ਕੇ ਹਟਿਆ ਤੁਸੀਂ। ਪਰ ਮੈਂ ਤਾਂ ਇੱਥੇ ਲੋਕਾਂ ਨੂੰ ਕਸੂਰਵਾਰ ਮੰਨਦਾ ਬਾਈ, ਤੁਹਾਨੂੰ ਜਿਵੇਂ ਗਲਤ ਲੱਗੇ ਗੱਲ ਸਹੀ ਲੱਗੇ, ਸਾਡੇ ਲੋਕ ਮੁੱਦਿਆਂ ਦੇ ਕਦੇ ਆਉਂਦੇ ਹੀ ਨਹੀਂ ਹੈਗੇ। ਇੱਕ ਮੈਨੂੰ ਟੀਚਰ ਮਿਲਿਆ, ਪੀ ਐਚ ਡੀ ਬੰਦਾ, ਮਾਸਟਰ ਲੱਗਿਆ, ਪੜ੍ਹਿਆ ਲਿਖਿਆ ਬੰਦਾ, ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਬਿਨਾਂ ਗੱਲ ਤੋਂ ਰੌਲਾ ਪਾਈ ਜਾਂਦੇ ਹੋ, ਇੰਨੀ ਵਧੀਆ ਸਰਕਾਰ ਆ। ਮੈਂ ਕਿਵੇਂ? ਕਹਿੰਦਾ ਲੈ ਬਿੱਲ ਮਾਫ ਕਰਤੇ। ਲੈ ਸੋਡੀ ਨਸਲਕੁਸ਼ੀ ਹੋ ਰਹੀ ਹੈ, ਉਹ ਬਿੱਲ ਮਾਫ ਦੇ ਚੱਕਰ 'ਚ ਤੁਰੇ ਫਿਰਦੇ ਆ ਆਪਾਂ। ਕਿਉਂ ਮੁਫਤ ਦਾ ਖਾਣ ਗਿੱਝੇ ਹੋਏ ਆ, ਕਿੰਨਾ ਚਿਰ ਖਾਓਗੇ? ਆ ਤੁਹਾਡੀਆਂ ਜ਼ਮੀਨਾਂ ਦੇ ਅੱਖ ਧਰ ਲਈ, ਪਹਿਲਾਂ ਲੈਂਡ ਪੂਲਿੰਗ ਨੀਤੀ ਲੈ ਕੇ ਆਏ, ਉਹ ਪਿੱਛੇ ਹਟਾਤੇ ਲੋਕਾਂ ਨੇ। ਹੁਣ ਆ ਜਿਹੜੀ ਪੈਂਤੀ ਸੌ ਕਿੱਲਾ ਮੋਹਾਲੀ ਦੀ ਜ਼ਮੀਨ ਆ ਉਹ ਵੇਚਣ ਜਾ ਰਹੇ ਆ। ਆ ਮੋਹਾਲੀ ਦੀ ਮੰਡੀ ਬੋਰਡ ਦੀ ਜ਼ਮੀਨ ਵੇਚ ਚੁੱਕੇ ਆ। ਬਿਜਲੀ ਬੋਰਡ ਦੀਆਂ ਜ਼ਮੀਨਾਂ, ਤੁਹਾਡੀ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਆ, ਪੰਜਾਬ ਐਗਰੋ ਦੀ ਜ਼ਮੀਨ ਆ, ਬਾਗਬਾਨੀ ਵਿਭਾਗ ਦੀ ਜ਼ਮੀਨ, ਸਾਡੇ ਬਠਿੰਡੇ ਥਰਮਲ ਦੀ ਨੱਬੇ ਕਿੱਲੇ ਜ਼ਮੀਨ ਆ, ਉੱਥੇ ਬਠਿੰਡੇ ਪਈ ਇੱਕ ਹੋਰ ਡੈਰੀ ਵਿਭਾਗ ਦੀ ਜ਼ਮੀਨ ਆ, ਬਿਲਕੁਲ ਸ਼ਹਿਰ ਦੇ ਵਿੱਚ ਪਈ ਅਰਬਾਂ ਦੀ ਜ਼ਮੀਨ, ਨਿਸ਼ਾਨਦੇਹੀ ਕਰਕੇ ਸਾਰੀਆਂ ਵੇਚ ਰਹੇ ਆ। ਲੋਕ ਕਹਿੰਦੇ ਆਪਾਂ ਕੀ ਲੈਣਾ, ਸਰਕਾਰੀ ਜਾਇਦਾਦ ਆ, ਸਰਕਾਰੀ ਜ਼ਮੀਨ ਹੈ, ਪੰਚਾਇਤੀ ਜ਼ਮੀਨਾਂ, ਸਾਨੂੰ ਕੀ ਲੋੜ ਹੈ? ਉਹ ਸਾਡੀਆਂ ਨੇ, ਪੰਜਾਬ ਦੀਆਂ ਨੇ, ਲੋਕਾਂ ਦੀਆਂ ਨੇ।
ਪੰਦਰਾਂ ਸੌ ਕਿੱਲਾ ਜਿਹੜਾ ਇਹ ਖੇਤੀਬਾੜੀ ਯੂਨੀਵਰਸਿਟੀ ਦਾ ਜ਼ਮੀਨ ਦਾ ਮੰਨ ਲਓ ਵੇਚ ਰਹੇ ਆ, ਜੋ ਵੇਚਤਾ ਕੱਲ ਨੂੰ ਪੰਦਰਾਂ ਸੌ ਕਿੱਲਾ ਐਕਵਾਇਰ ਕਰਨਗੇ। ਕਿਹਦਾ ਐਕਵਾਇਰ ਕਰਨਗੇ? ਲੋਕਾਂ ਦਾ। ਫਿਰ ਵੀ ਨਾ ਉੱਠਿਓ। ਪਰ ਨਹੀਂ, ਇਹ ਕਰਕੇ ਬਈ ਦੁੱਖ ਲੱਗਦਾ ਵੀ ਸਾਡੇ ਜ਼ਮੀਰਾਂ ਮਰ ਗਈਆਂ ਲੋਕਾਂ ਦੀਆਂ, ਸਾਡੇ ਸੌਂ ਗਏ ਲੋਕ, ਕੋਈ ਲੈਣਾ ਦੇਣਾ ਨਹੀਂ ਸਾਨੂੰ। ਉਲਟਾ ਇਹ ਔਰ ਯੂਨੀਵਰਸਿਟੀ ਅਸੀਂ ਗਏ, ਇਹ ਜੀ ਝੰਡੇ ਡੰਡਾ ਪਾ ਲੈਂਦੇ ਆ ਜੀ, ਇਹ ਟਿੰਡ 'ਚ ਕਾਨਾ ਪਾਉਂਦੇ ਆ ਜੀ, ਇਹ ਖੱਲ ਪਾਉਂਦੇ ਆ ਜੀ। ਮੈਨੂੰ ਗੱਲ ਦਾ ਜਵਾਬ ਦਿਓ ਬਈ, ਤੁਸੀਂ ਪੰਜਾਬ ਦੇ ਲੋਕ ਇੱਥੇ ਇਕੱਠੇ ਹੋਏ ਖੜੇ ਆ, ਮੀਡੀਆ ਤੇ ਗੱਲ ਜਾਣੀ ਆ। ਸਾਡਾ ਸਵਾਲ ਕਿਹੜਾ ਗਲਤ ਸੀ ਉੱਥੇ? ਤੇਈ ਛੇ ਦੋ ਹਜ਼ਾਰ ਅੱਠ ਨੂੰ ਬਾਦਲ ਚਿੱਠੀ ਲਿਖਦਾ ਹੈ ਸੈਂਟਰ ਨੂੰ ਵੀ ਸਾਡੀ ਯੂਨੀਵਰਸਿਟੀ ਕੇਂਦਰੀ ਯੂਨੀਵਰਸਿਟੀ ਬਣਾ ਦਿਓ। ਤੇ ਹੁਣ ਉਹ ਬਾਦਲ ਵਾਲੇ ਉੱਥੇ ਬੈਠੇ ਸੀਗੇ ਵੀ ਯੂਨੀਵਰਸਿਟੀ ਬਚਾਉਣੀ ਹੈ। ਕਾਂਗਰਸੀਆਂ ਨੇ ਚਿੱਠੀਆਂ ਲਿਖੀਆਂ ਯੂਨੀਵਰਸਿਟੀ ਨੂੰ, ਯੂਨੀਵਰਸਿਟੀ ਦੇ ਲਈ ਵੀ ਪੰਜਾਬ ਕੋਲੇ ਫੰਡ ਦੇਣ ਨੂੰ ਪੈਸੇ ਨਹੀਂ ਹੈਗੇ, ਤੁਸੀਂ ਯੂਨੀਵਰਸਿਟੀ ਕੇਂਦਰੀ ਯੂਨੀਵਰਸਿਟੀ ਬਣਾ ਦਿਓ। ਇਹਨਾਂ ਦਾ ਤਿਵਾੜੀ ਆ ਜਿਹੜਾ, ਉਹ ਇਹ ਵਕਾਲਤ ਕਰਦਾ ਰਿਹਾ ਵੀ ਚੰਡੀਗੜ੍ਹ ਨੂੰ ਸਟੇਟ ਬਣਾ ਦਿਓ ਵੱਖਰੀ। ਜੇ ਸਵਾਲ ਪੁੱਛਦੇ, ਇਹ ਕਹਿੰਦੇ ਖੱਲ ਪਾਉਂਦੇ ਆ। ਤੁਸੀਂ ਉਹਦਾ ਗਦਾਰ ਤਾਂ ਲੋਕ ਤੁਸੀਂ ਆ ਯਾਰ, ਦੋਸ਼ੀ ਤੁਸੀਂ ਆ, ਗੁਨਾਹਗਾਰ ਤੁਸੀਂ ਆ, ਫੈਟੇ ਛੁਰਾ ਤੁਸੀਂ ਮਾਰਿਆ ਪੰਜਾਬ ਦੇ। ਆ ਤੁਸੀਂ ਕਹਿੰਦੇ ਅਸੀਂ ਪੰਜਾਬ ਬਚਾਉਣ ਤੁਰੇ ਹੋਏ ਆ। ਸਾਡੇ ਲੋਕ ਵੀ ਕਾਹਲੇ ਆ ਵੀ ਹੁਣ ਛੇਤੀ ਹੋਰ ਕੋਈ ਦੇਖੀਏ, ਬਾਦਲ ਦੇਖੀਏ, ਕਾਂਗਰਸੀ ਦੇਖੀਏ, ਕਦੇ ਪੰਜਾਬ ਵੀ ਦੇਖ ਲਈਏ ਆਪਾਂ। ਰਹਿਣ ਯੋਗ ਰਿਹਾ ਪੰਜਾਬ? ਆ ਹੋਰ ਸੁਣ ਲਓ, ਐਸ ਆਈ ਆਰ ਦਾ ਰੌਲਾ ਪੈ ਰਿਹਾ ਆ। ਆਉਣ ਵਾਲੇ ਸਮੇਂ 'ਚ ਇਹਦੇ ਲਈ ਵੀ ਤਿਆਰ ਰਹੋ ਪੰਜਾਬ ਦੇ ਲੋਕ, ਉੱਠ ਖੜੋ। ਐਸ ਆਈ ਆਰ ਦੇ ਤਹਿਤ ਪੰਜਾਬ ਦੀਆਂ ਅਠਾਰਾਂ ਤੋਂ ਵੀਹ ਲੱਖ ਵੋਟ ਕੱਟੀ ਜਾਣੀ ਆ। ਜਿਹੜੇ ਬਾਹਰ ਗਏ ਵੇ ਸਾਡੇ ਮੁੰਡੇ ਕੁੜੀਆਂ, ਸਾਡੇ ਪੰਜਾਬ ਦੇ ਪੰਜਾਬੀ ਲੋਕ ਬਾਹਰ ਗਏ ਆ, ਸਾਰਿਆਂ ਦੀਆਂ ਵੋਟਾਂ ਕੱਟਣਗੇ ਤੇ ਤੁਹਾਡੇ ਐਡਰੈਸਾਂ ਤੇ, ਤੁਹਾਡੇ ਟਿਕਾਣਿਆਂ, ਤੁਹਾਡੇ ਪਤਿਆਂ ਤੇ, ਤੁਹਾਡੇ ਘਰਾਂ ਤੇ ਦੋ ਸੌ, ਢਾਈ ਸੌ, ਚਾਰ ਸੌ, ਪੰਜ ਸੌ ਵੋਟ ਬਣ ਜਾਣਾ, ਤੁਹਾਨੂੰ ਪਤਾ ਵੀ ਨਹੀਂ ਹੋਣਾ। ਆ ਜਗਤਪੁਰੇ ਗਏ ਸੀ ਅਸੀਂ, ਪਿੰਡ ਦੀ ਵੋਟ ਨੌ ਸੌ, ਬਾਹਰਲਿਆਂ ਦੀ ਸਤਾਹਠ ਸੌ ਬਣਾਈ। ਪਤਾ ਕਿਹਦੇ? ਪਿੰਡ ਦੇ ਟਿਕਾਣੇ ਦੇ ਨਾਂ ਤੇ। ਦਰਸ਼ਨ ਸਿੰਘ ਦੋ ਸੌ ਵੋਟ, ਮੱਘਰ ਸਿੰਘ ਤਿੰਨ ਸੌ ਵੋਟ, ਬਿੱਕਰ ਸਿੰਘ ਢਾਈ ਸੌ ਵੋਟ। ਉਹਨਾਂ ਨੂੰ ਪਤਾ ਵੀ ਨਹੀਂ ਵੀ ਸਾਡੇ ਘਰ ਦੇ ਐਡਰੈਸ ਤੇ ਵੋਟਾਂ ਬਣੀਆਂ ਪਈਆਂ। ਸੋ ਇਸ ਕਰਕੇ ਆਪਾਂ ਆਏ ਆ, ਪਰ ਹੈਰਾਨੀ ਦੀ ਗੱਲ ਜ਼ਿਆਦਾ ਨੂੰ ਪਹਿਲਾਂ ਪਤਾ ਲੱਗ ਗਿਆ ਬੀਬੀ ਨੂੰ ਵੀ ਇਹ ਚੇਅਰਪਰਸਨ ਨੂੰ ਵੀ ਆਉਣਾ ਅੱਜ, ਕਿਉਂਕਿ ਆਪਾਂ ਕਈ ਦਿਨਾਂ ਤੋਂ ਐਲਾਨ ਕਰ ਰਹੇ ਹਾਂ, ਟਲ ਗਈ। ਇਹਦਾ ਪਰ ਕਹਿੰਦੇ ਆਉਂਦੀ ਘੱਟ ਹੈ,
ਇਹ ਤਾਂ ਆਉਂਦੀ ਓ ਨਹੀਂ ਹੈ।
ਆਉਣਾ ਹੀ ਨਹੀਂ ਇਹਨੇ, ਇੱਥੇ ਕੀ ਕਰਨਾ, ਇਹਨੂੰ ਲੋੜ ਹੀ ਨਹੀਂ।
ਇਹ ਆਉਂਦੀ ਹੈ ਦੀਵਾਲੀ ਦੇ ਨੇੜੇ, ਤਿਉਹਾਰਾਂ ਦੇ ਨੇੜੇ, ਪੈਸੇ ਬੈਗ ਚੱਕਣ, ਵੈਸੇ ਨਹੀਂ ਆਉਂਦੀ।
ਸੋ ਬਹੁਤ ਵੱਡਾ ਮੁੱਦਾ ਅੱਜ ਇੱਥੇ ਆਪਾਂ ਆਏ ਆ, ਇੱਕ ਸੰਕੇਤਕ ਤੌਰ ਤੇ ਆਏ ਆ, ਇਹਨਾਂ ਨੂੰ ਪੁੱਛਣ ਆਏ ਆ ਵੀ ਭਾਈ ਐਨਜੀਟੀ ਦੇ ਆਰਡਰ ਨੇ, ਤੁਸੀਂ ਇਹਨੂੰ ਲਾਗੂ ਕਿਉਂ ਨਹੀਂ ਕਰ ਰਹੇ? ਤੁਹਾਡਾ ਫਰਜ਼ ਬਣਦਾ। ਇਦੋਂ ਅਗਲੀ ਕਾਲ ਜਿਹੜੀ ਉਹ ਬਣਦੀ ਹੈ, ਇਹਨਾਂ ਨੂੰ ਘੇਰਨ ਦੀ ਬਣਦੀ ਹੈ, ਕਿਸੇ ਮੰਤਰੀ ਨੂੰ ਘੇਰਨ ਦੀ ਬਣਦੀ ਹੈ, ਕਿਤੇ ਹੋਰ ਕੋਈ ਵੱਡਾ ਸੰਘਰਸ਼ ਉਹ ਆਪਾਂ ਨੂੰ ਕਰਨਾ ਪੈਣਾ। ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਯਾਰ ਆਪਾਂ ਉੱਠ ਕੇ ਸਾਰੇ ਇੱਕ ਆਵਾਜ਼ ਬੁਲੰਦ ਕਰਕੇ, ਨਹੀਂ ਤਾਂ ਸਾਡੇ ਜਵਾਕ ਤਾਂ ਪੈਦਾ ਹੋਣੋਂ ਹਟ ਹੀ ਗਏ, ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਆਪਾਂ ਨੂੰ ਪਤਾ ਆਈਵੀਐਫ ਸੈਂਟਰਾਂ ਦੇ ਵਿੱਚੋਂ ਇਹ ਪਾਣੀਆਂ ਦੀ ਬਦੌਲਤ ਆ। ਆ ਨਾਨ ਦੋਦਾ ਨਾਨਕਾ ਪਿੰਡ ਆ, ਦੋਨਾ ਨਾਨਕਾ, ਤੇਜਾ ਰੇਲਾ, ਧਰਾਂਗ ਵਾਲਾ, ਭੈਣੀ, ਜਿਹਦਾ ਨਾਂ ਜਿੰਨਾ ਪਿੰਡਾਂ ਦਾ ਮੁੱਖ ਮੰਤਰੀ ਕੱਲ ਪਰਸੋਂ ਵੀ ਲਈ ਜਾਂਦਾ ਸੀਗਾ ਆਪਣੇ ਭਾਸ਼ਣ 'ਚ ਖੜਾ। ਉਹਨਾਂ ਪਿੰਡਾਂ ਜਾ ਕੇ ਦੇਖੋ ਜਿੱਥੇ ਅਠਾਰਾਂ ਅਠਾਰਾਂ ਬੱਚੇ ਪੈਦਾ ਹੁੰਦੇ ਆ ਸਾਲ 'ਚ, ਤੇ ਪੰਦਰਾਂ ਪੰਦਰਾਂ ਜਵਾਕ ਅਪਾਹਜ ਪੈਦਾ ਹੋ ਰਹੇ ਆ। ਨੱਕ 'ਚ ਕਿਸੇ ਦੇ, ਮੂੰਹ 'ਚ ਕਿਸੇ ਦੇ, ਢਿੱਡ 'ਚ ਪਾਈਪਾਂ ਪਾਈਆਂ ਡਾਕਟਰਾਂ ਕੋਲੇ ਆ। ਡੀਐਮਸੀ ਗੇੜਾ ਮਾਰ ਕੇ ਆਇਓ ਕਦੇ, ਸਾਰਾ ਜਿੰਨਾ ਜਵਾਕਾਂ ਵਾਲਾ ਵਾਰਡ ਹੈ ਭਰਿਆ ਪਿਆ ਕੈਂਸਰ ਦੇ ਨਾਲ। ਸਾਲ ਸਾਲ ਦੋ ਸਾਲ ਦੇ ਜਵਾਕਾਂ ਨੂੰ ਕੈਂਸਰ ਹੋਇਆ ਪਿਆ, ਵੀਹ ਵੀਹ ਸਾਲ ਦੇ ਨੌਜਵਾਨ ਅਟੈਕ ਨਾਲ ਮਰੀ ਜਾਂਦੇ ਆ। ਇਹ ਸਾਰਾ ਜ਼ਹਿਰਾਂ ਕਰਕੇ ਤਾਂ ਮਰੀ ਜਾਂਦੇ ਆ, ਪਰ ਲੋਕਾਂ ਲਈ ਇਹ ਮੁੱਦਾ ਨਹੀਂ ਹੈਗਾ। ਸੋ ਇੰਨੀਆਂ ਬੇਨਤੀਆਂ, ਤੁਸੀਂ ਆਏ ਹੋ ਸਾਰੇ, ਬਹੁਤ ਵਧੀਆ ਗੱਲ ਆ। ਲੋਕਾਂ ਨੂੰ ਹੋਰ ਵੀ ਲਾਮਬੰਦ ਕਰਨ ਦੀ ਲੋੜ ਆ। ਲੋਕਾਂ ਨੂੰ ਕਹੋ ਸਭ ਤੋਂ ਅਹਿਮ ਮੁੱਦਾ ਇਹ ਹੈ, ਜਿਹੜੀ ਵੀ ਆਉਣ ਵਾਲੇ ਸਮੇਂ 'ਚ ਕੋਈ ਧਿਰ ਇੱਥੇ ਸਰਕਾਰ ਬਣਾਉਣ ਦੀ ਗੱਲ ਕਰੂ, ਉਹਨੂੰ ਕਹੇ ਪਾਣੀਆਂ ਦਾ ਮੁੱਦਾ, ਵਾਤਾਵਰਨ ਦਾ ਮੁੱਦਾ, ਹਵਾਵਾਂ ਦਾ ਮੁੱਦਾ, ਬੋਲੀ ਦਾ ਮੁੱਦਾ, ਸਾਡੀਆਂ ਜ਼ਮੀਨਾਂ ਦਾ ਮੁੱਦਾ, ਨੌਕਰੀਆਂ ਦੇ ਮੁੱਦੇ, ਵੋਟਾਂ ਦਾ ਮੁੱਦਾ, ਡੈਮੋਗ੍ਰਾਫੀ ਦਾ ਮੁੱਦਾ ਮੇਨ ਮੁੱਦੇ ਹੋਣੇ ਚਾਹੀਦੇ ਆ ਪੰਜਾਬ ਦੇ ਵਿੱਚ, ਪਰ ਇਹ ਕਿਤੇ ਨਜ਼ਰ ਨਹੀਂ ਆਉਂਦੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਬਹੁਤ।